ਬਾਸਪੋਰਟ ਦੇ ਆਰਟੀਓ ਦਫਤਰ ਵਿੱਚ ਕੈਮਰੇ ਤੇ ਸਾਈਟ ਬੰਦ ਹੋਣ ਦੇ ਕਾਰਨ ਲੋਕਾਂ ਨੂੰ ਖੱਜਲ-ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਲੋਕਾਂ ਨੇ ਕਿਹਾ ਕੰਮ ਕਰਵਾਉਣ ਦੇ ਲਈ ਜੋ ਅਪਾਇੰਟਮੈਂਟ ਦਿੱਤੀ ਜਾਂਦੀ ਹੈ ਜਦੋਂ ਸਮੇਂ ਸਿਰ ਪਹੁੰਚ ਜਾਂਦੇ ਹਨ ਪਰ ਉਹਨਾਂ ਦਾ ਕੰਮ ਨਹੀਂ ਕੀਤਾ ਜਾਂਦਾ ਨਾ ਹੀ ਉਹਨਾਂ ਨੂੰ ਦਫਤਰ ਦੇ ਵਿੱਚ ਉਹਨਾਂ ਵੱਲੋਂ ਕੋਈ ਵੀ ਸਹੀ ਤਰ੍ਹਾਂ ਦੇ ਨਾਲ ਜਾਣਕਾਰੀ ਮੁਹੱਈਆ ਕਰਵਾਉਂਦਾ ਉਹਨਾਂ ਨੇ ਕਿਹਾ ਕਿ ਆਰਟੀਓ ਦਫਤਰ ਵਿੱਚ ਉਹਨਾਂ ਦੀ ਖੱਜਲ-ਖੁਆਰੀ ਕੀਤੀ ਜਾ ਰਹੀ ਹੈ ਮੈਂ ਫੋਟੋ ਕਰਾਉਣ ਨਾਲ ਟਰਾਈ ਜਨਾਇਆ। ਤੋਂ ਉਹ ਜੇ ਫੋਟੋ ਵਾਲੇ ਸਿੱਧੇ ਬੰਦ ਵਾ। ਉਹ ਕਿਤੇ ਠਹਿਰ ਕੇ ਹੋਵੇ ਪਤਾ ਨਹੀਂ ਕਿਦੋਂ ਖੁੱਲਦ ਨੇ ਤਾਂ ਪਤਾ ਨਹੀਂ ਜਦੋਂ ਖੁੱਲਦਾ। ਸੇਵਾ ਬੰਦ ਪਿਆ। ਮੈਂ ਜੁੰਦਾ ਉਹਦਾ ਬੰਦ। ਹੋਰ ਆਇਆ ਵੀਰ ਫੋਟੋ ਨਹੀਂ ਹੋਦੀ। ਫੋਟੋ ਨਹੀਂ ਆਇਆ ਟੈਂਟਾ ਕੋਲ। ਫਾਈਵ ਨਹੀਂ ਹੁੰਦੀ। ਅਜੇ ਕਾਈ ਨਹੀਂ। ਕੀ ਕਰਾਉਣਾ ਸੀ ਆਪਾਂ? ਮੈਲ ਸਲਸ ਬੁਲਾਉਣਾ। ਅਗਲੀ। ਕਿੰਨੇ ਕਿਨੇ? ਹਾਂ? ਕਿੰਨੇ ਕੀ ਨਹੀਂ। ਕਿਤੇ ਸਿੱਟੇ ਉਹ ਸੈੱਡ ਬੰਦ ਹੋਈ ਹੈ। ਖੋਲ ਦੀ ਉਹਦੀ ਫੋਟੋ ਲਈ। ਕਿੰਨਾ ਚਿਰ ਹੋ ਗਿਆ ਜੀ? ਤੁਹਾਨੂੰ ਕਿੰਨਾ ਹੋ ਗਿਆ? ਵੇ ਬੰਦ ਕੋਈ ਨਾ ਆ ਰਿਹਾ ਬਣਾ 6000 ਹੋ ਗਿਆ ਉਹ ਜੀ ਇਦਾਂ ਹੀ ਆ ਬੰਦ ਬਈ ਇਹ ਕਿਹਨੇ ਬਾਅਦ ਸੁਲੇ ਦੀ ਫੇਰ ਟੋੜੀ ਆ ਹਾਂ ਸੁਨੀ ਗੁੰਹਾਰਾ ਜੀ ਕੀ ਦਿੱਕਤ ਆਂਦੀ ਤੇ ਮੈਂ ਬੇਟੇ ਦਾ ਲਾਇਸੈਂਸ ਦੀ ਟ੍ਰਾਇਲ ਤੋਂ ਆਣਾ ਆਇਆ ਸੀ ਜੀ 9 ਤੋਂ 11 ਵਜੇ ਦਾ ਟਾਈਮ ਹੈ ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਆਏ ਹੁਣ ਜਸਟ ਅ ਮੋਮੈਂਟ ਲਈ ਚੱਲੂ ਆਏ ਨੇ ਜੀ ਬਹਾਨੇ ਲਾਈਟ ਹੈ ਨਹੀਂ ਇਹ ਹੈ ਨਹੀਂ ਉਹ ਹੈ ਨਹੀਂ ਬਹੁਤ ਜਿਆਦਾ ਜਿਹੜਾ ਟ੍ਰਾਇਲ ਆ ਰਿਹਾ ਕੋਣ ਆ ਬੰਦਾ ਸਰਦਾਰ ਜੀ ਉੱਧਰ ਡਿਪਾਰਟਮੈਂਟ 'ਚ ਕੋਈ ਬੰਦਾ ਹੋਊਗਾ ਜੀ ਕੈਮਰੇ ਕਿਨੇ ਚਿਰ ਮੰਦ ਰਹੇ ਤੇ ਹੁਣ ਸ਼ਾਇਦ ਕਿਉਂ ਮੰਦ ਬਾਈ ਇੰਨੇ ਵੇੜੇ ਜਿਹੜੇ ਕੋਲ ਅੱਛਾ ਜੀ ਕੋਈ ਜਵਾਬ ਨਹੀਂ ਆਇਆ ਜਿਹੜੀ ਪਾਣ ਮਾ ਪਹਿਲਾਂ ਤਾਂ ਕੈਂਸਲ ਹੋ ਜਾਂਦੀ ਬਿਲਕੁਲ ਹੋਣ ਗਿਆ ਜੀ ਕਿਉਂ ਨਹੀਂ ਹੋਣੀ ਕੋਈ ਇਹਨਾਂ ਨੂੰ ਪੁੱਛਣ ਆ ਲਈਆਂ ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਹੀ ਹੈ ਲਗਾਤਾਰ ਦਿੱਕਤ ਹੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਤੇ ਤਾਂ ਸਾਫ਼ ਲਿਖਿਆ ਹੈ 7 ਤੋਂ 9 2 11 a.m. ਪਰ 1 ਵਜੇ ਤੇ ਸਟਾਰਟ ਕਰਨ ਦੇਣਾ ਹੈ ਕੀ ਕਰ ਲੈਣਾ ਕਹਿਣਾ ਅਸਾਂ ਇਹਨੂੰ ਗ੍ਰਾਮ ਲਈ ਆਈ ਸੀ ਹਾਂ ਇੱਥੇ 2 ਘੰਟੇ ਹੋ ਗਏ ਕਰੇ ਹਾਂ ਕੀ ਕਹਿੰਦੇ ਨੇ ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕਾਗਜ਼ ਠੀਕ ਨਹੀਂ ਹੈ ਸੈਂਕਲਾ ਕੇ ਦੌਰਾਨ ਕਿਸ ਕਰਾਇ ਦੁਆਰਾ ਹੂੰ ਸੈਂਕਲਾ ਕੇ ਦੌਰਾਨ ਦੇ ਉਦੋਂ ਦੇ ਖੜੇ ਹਾਂ ਕਰੇ ਇੱਥੇ ਹੂੰ ਕਹਿੰਦੇ ਕਿ ਸਰਵਰ ਡਾਊਨ ਹੈ ਡਾਊਨ ਹੋ ਗਿਆ ਹੂੰ ਨਾਲ ਕਰ ਗਿਆ ਰਹਾ ਮੇਰੀ 1 ਘੰਟੇ ਡੇਢ ਤੋਂ ਖੜਿਆ ਹਾਂ ਹਾਂ ਅੱਗੇ ਕੋਈ ਡੈਕਸ ਬੈਠਾ ਹੋ ਕੇ ਅਗਲੇ ਬੰਨੇ ਨਹੀਂ ਇਹ ਕੋਈ ਬੈਠੇ ਕਿ ਹੁਣੀਆਂ ਕੋਈ ਵੀ ਨਹੀਂ ਆ ਇੱਥੇ ਕੋਈ ਕੋਈ ਹਾਂ ਖਾਲੀ ਵੀ ਆ ਸਰ ਉੱਤੀ ਖਾਲੀ ਪਈ ਆ ਹਾਂ ਹੁਣ ਕੀ ਕਹਿੰਦੇ ਕਦੋਂ ਚੱਲਨੀ ਆ ਕੀ ਕੀ ਕਹਿੰਦੇ ਕੋਈ ਪਤਾ ਨਹੀਂ ਉੱਪਰ ਦੇ ਅਧਿਕਾਰੀ ਵੇੜੇ ਦੀ ਗੱਲਬਾਤ ਕੀਤੀ ਕੇ ਨਾ ਪਰ ਅਸੀਂ ਇੱਥੇ ਖੜੇ ਹੁਣ ਇੱਥੋਂ ਇੱਕ ਵਾਰੀ ਚੱਲ ਜਿਓ ਦੁਬਾਰਾ ਇੱਥੇ ਲਾਈਨ ਦੇ ਖੜੇ ਨਹੀਂ ਹੋਣ ਦੇਤੇ ਹਾਂ ਫੇਰ ਜਾ ਕੇ ਫਿਰ ਤੋਂ ਪਿੱਛੇ ਦੀ ਬੰਦੇ ਦੇ ਪਿੱਛੇ ਜਾਣਾ ਪੈਂਦਾ ਕਿੰਨਾ ਖਜਲ ਖਾਈ ਸਮਾਂ ਕਰਨਾ ਪਿਆੜਿਆ ਕਿੰਨਾ ਖਜਲ ਹੋਣਾ ਪਿਆੜਿਆ ਸਰ ਜੀ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕੋਈ ਨਹੀਂ ਘੀੜੇ ਹਾਂ ਬੈਠਣ ਨੂੰ ਵੀ ਜਗ੍ਹਾ ਨਹੀਂ ਜਿੰਦੇ ਸੀ ਹਾਂ ਸੀਟ ਤੇ ਕੋਈ ਨਹੀਂ ਬਿਠਾ ਨਹੀਂ ਹੋਆ ਇਹ ਆਇਆ ਇਹ ਆਇਆ ਉਹ ਟੈਕਨੀਕਲ ਸੀ ਸਵੀਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਸੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਹੋ ਵਿਦਨ ਹਾਫ ਐਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਸੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ ਉਤੇ ਤੁਹਾਨੂੰ ਐਕਸ਼ਨ ਵੀ ਲਿਆ ਜਾਏਗਾ ਬਟ ਇਹ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਂ ਦਿੱਤੀ ਜਾਏ ਲੋਕਾਂ ਦੇ ਕਹਿਣ ਮੁਤਾਬਕ ਇਹ ਹੈ ਵੀ ਜਦੋਂ ਬਥੇਲੇ ਜਾਂਦੇ ਆ ਸਾਨੂੰ ਕਾਰਜਾਂ ਵਿੱਚ ਉਜਾਗਤੀ ਜਾਂਦਾ ਵੀ ਆਹ ਕਾਰਨ ਦਿੱਤੇ ਰਿਹਾ ਹੈ ਕੈਲਪ ਕਰੇ ਜਦੋਂ ਜਟਰੂ ਨੇ ਉਹ ਕੰਮ ਚਾਟ ਹੋਇਆ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚਾਤਾ ਮੈਨੂੰ ਦੱਸੋ ਬਿਕਾਜ਼ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ ਅਨਔਥਰਾਇਜ਼ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਜੀ ਤੁਹਾਡੀ ਪੜ ਰਹੇ ਹੋ ਆਪਣੀ ਲੇਟ ਆ ਰਹੀ ਚਾ ਚਾ ਸਸਤੀਆਂ ਵਾਲੇ ਕੋਈ ਜੀ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰਾ ਦਿਓ ਜੇ ਉਹਦੇ ਵਿੱਚ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਪੋਸੀਬਲ ਹੋ ਸਕਦਾ ਉਹ ਹੀ ਹਿੰਦੀ ਕਾਪੀ ਕਰ ਜਿਹੜੀ ਤਾਂ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁਖ ਦਫਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਔਰ ਕਿਉਂਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮਲਾਈਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਇਹ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀਆਂ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਰਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਹਾਂ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਈ ਤਾਂ ਪ੍ਰੋਬਲਮ ਹੋ ਜਾਏ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ਵੈਸੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਟੈਕਨੀਕਲ ਇਸ਼ੂ ਸੀ ਥੈਟ ਹੈਜ਼ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ